ਅੰਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਸਤ ਗੁਰ ਤੇ ਜੋ ਮੋਹ ਫਿਰੈ ਸੇ ਬੱਦੇ ਦੁਖ ਸਹਾਂਹੇ ਫਿਰ ਫਿਰ ਮਿਲਣ ਨਾ ਪਾਈਨੀ ਜੰਮਹਿ ਤੈ ਮਰ ਜਾਹੀ ਸਤ ਗੁਰ ਤੇ ਜੋ ਮੋਹ ਫਿਰੈ ਸੇ ਬਦ ਦੇ ਦੁਖ ਸਹਾਂਹਿ ਫਿਰ ਫਿਰ ਮਿਲਣ ਨਾ ਪਾਈਨੀ ਜੰਮਹਿ ਤੈ ਮਰ ਜਾਹਿ ਸਹਿਸਾ ਰੋਗ ਨ ਛੋਡਈ ਦੁਖ ਹੀ ਮਹਿ ਦੁਖ ਪਾਹੀ ਨਾਨਕ ਨਦਰੀ ਬਖਸ਼ ਲੇਹ ਸ਼ਬਦੇ ਮੇਲ ਮਿਲਾਹੇ ਮਹੱਲਾ ਤੀਜਾ ਜਿਉ ਸਤ ਗੁਰ ਤੇ ਮੋਹ ਫਿਰੇ ਤਿੰਨਾਂ ਠੌਰ ਨਾ ਠਾਓ ਜਿਉ ਛਟੜ ਘਰ ਘਰ ਫਿਰੈ ਦੋਹ ਚਾਰਣ ਬਦਨਾਉ ਨਾਨਕ ਗੁਰਮੁਖ ਬਖਸ਼ੀਐ ਹੈ ਸੇ ਸਤ ਗੁਰ ਮੇਲ ਮਿਲਾਓ ਪੌੜੀ ਜੋ ਸੇਵਹਿ ਸਤ ਮੂਰਾਰ ਸੇ ਭਾਵ ਜਲ ਤਰ ਗਇਆ ਜੋ ਬੋਲਹਿ ਹਰ ਹਰ ਨਾਉ ਤਿੰਨ ਜਮ ਛੱਡ ਗਿਆ ਸੇ ਦਰਗਹ ਪੈ ਦੇ ਜਾਏ